ਨਵੀਆਂ ਤੇ ਤਾਜ਼ਾ ਵੀਡੀਓ ਦੇਖਣ ਲਈ ਆਪਣੇ PB 13 ਵਾਲੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਘੰਟੀ ਦੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਮਸਕਾਰ, ਗੁੱਡ ਮਾਰਨਿੰਗ, ਰਾਮ ਰਾਮ ਤੇ ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Sangrur PB 13 ਵਾਲੇ ਤੇ। ਸੋ ਬਹੁਤ ਬਹੁਤ ਸਾਰਿਆਂ ਨੂੰ ਪਹਿਲਾਂ ਤਾਂ ਮਹਾਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਤੇ ਮੇਰੇ ਸਾਰੀ ਟੀਮ ਵੱਲੋਂ ਤੇ ਸੰਗਰੂਰ PB 13 ਵੱਲੋਂ ਮਹਾਸ਼ਿਵਰਾਤਰੀ ਦੀਆਂ, ਭੋਲੇਨਾਥ ਦੀ ਕਿਰਪਾ ਬਣਾਈ ਰੱਖਣ, ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਸਾਰਿਆਂ ਦੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਤੇ ਸਾਰਿਆਂ ਨੂੰ ਖੁਸ਼ੀਆਂ ਤੇ ਤਰੱਕੀਆਂ ਤੇ ਬੁਲੰਦੀਆਂ ਤੇ ਲੈ ਕੇ ਜਾਣ ਭਗਵਾਨ ਭੋਲੇ ਸ਼ਿਵਨਾਥ ਜੀ। ਤੇ ਸਾਰਿਆਂ ਨੂੰ ਜੈ ਸ਼ਿਵ ਭੋਲੇਨਾਥ ਜੀ ਤੇ ਮਹਾਸ਼ਿਵਰਾਤਰੀ ਦੀਆਂ ਦੁਬਾਰਾ ਤੋਂ ਫਿਰ ਮੁਬਾਰਕਾਂ ਜੀ। ਸੋ ਆਜੋ ਜੀ, ਵੀਡੀਓ ਸਟਾਰਟ ਕਰਦੇ ਹਾਂ ਤੇ ਵੀਡੀਓ ਲੈ ਕੇ ਆਏ ਜੀ ਅੱਜ ਤੁਹਾਡੇ ਲਈ, ਜੋ ਕਿ ਪੰਜਾਬ ਸਟੇਟ ਦੇ ਬਾਰੇ ਹੈ ਬੰਪਰ, ਠੀਕ ਹੈ ਨਾ ਜੀ? 2024 ਦਾ ਬੰਪਰ ਹੈ ਇਹ, ਵਿਸਾਖੀ ਬੰਪਰ ਆ ਚੁੱਕਿਆ ਹੈ। ਤੇ ਇਹ ਤੋਂ ਪਹਿਲਾਂ ਜਿਹੜਾ ਚੱਲ ਰਿਹਾ ਹੋਲੀ ਬੰਪਰ, ਉਹਦਾ ਡਰਾ 30 ਤਰੀਕ ਨੂੰ ਹੈ। ਉਸ ਤੋਂ ਜਿਹੜਾ ਇਹਦੇ ਨਾਲ ਇਹ ਆ ਚੁੱਕਿਆ ਇੱਕ ਹੋਰ, ਉਹ ਹੈਗਾ ਪੰਜਾਬ ਸਟੇਟ ਦਾ ਜੀ ਵਿਸਾਖੀ ਬੰਪਰ 2024। ਜੋ ਟਿਕਟ ਹੈ ਜਿਹੜੀ, ਉਹ ਮਾਰਕੀਟ ਦੇ ਵਿੱਚ ਆ ਚੁੱਕੀ ਹੈ। ਜਿਹੜੀ ਟਿਕਟ ਹੈ, ਉਹਦੇ ਬਾਰੇ ਸਭ ਤੁਹਾਨੂੰ ਡਿਟੇਲ 'ਚ ਦੱਸਦੇ ਹਾਂ। ਆਜੋ, ਜੁੜ ਜਾਓ ਆਪਣੇ PB 13 ਵਾਲੇ ਚੈਨਲ ਤੇ। ਤੇ ਬਹੁਤ ਦਿਲੋਂ ਪਿਆਰ ਦੇ ਰਹੇ ਹੋ, ਸਾਰਿਆਂ ਦਾ ਦਿਲੋਂ ਧੰਨਵਾਦ। ਸਾਰੇ ਪ੍ਰਮਾਤਮਾ ਖੁਸ਼ ਰੱਖੇ ਸਾਰਿਆਂ ਨੂੰ ਤੇ ਚੜ੍ਹਦੀ ਕਲਾ 'ਚ ਰੱਖੇ। ਤੇ ਅਸੀਂ ਤੁਹਾਡੇ ਰੂਬਰੂ ਜਿਹੜੀ ਵੀਡੀਓ ਹੈ ਉਹ ਪੇਸ਼ ਕਰਦੇ ਰਹਿੰਦੇ ਹਾਂ ਤੇ ਤੁਹਾਡਾ ਪਿਆਰ ਮਿਲੀ ਜਾਂਦਾ ਜੀ, ਤੇ ਸਾਰੇ ਵੀਰ ਖੁਸ਼ ਰਹਿਣ। ਤੇ ਆਜੋ ਜੀ ਵੀਡੀਓ 'ਚ। ਹਾਂਜੀ, ਇਹ ਹੈਗੀ ਆ ਪੰਜਾਬ ਸਟੇਟ ਡਿਅਰ ਵਿਸਾਖੀ ਬੰਪਰ 2024, ਜਿਹੜਾ ਕਿ 20/4/2024 ਨੂੰ ਇਹਦਾ ਡਰਾ ਸ਼ਾਮ ਦੇ 8 ਵਜੇ ਲਾਈਵ ਡਰਾ ਹੋਊਗਾ ਤੇ ਪੰਜਾਬ ਸਟੇਟ ਦੀ ਟਿਕਟ ਹੈ ਜੀ। ਗੌਰਮੈਂਟ ਦੇ ਅਫੀਸ਼ੀਅਲ ਚੈਨਲ ਤੇ ਇਹਦਾ ਲਾਈਵ ਰਿਜ਼ਲਟ ਹੈ ਜਿਹੜਾ ਹੋਊਗਾ, ਪੰਜਾਬ ਗੌਰਮੈਂਟ ਦਾ ਚੈਨਲ ਹੈ ਜਿਹੜਾ, ਠੀਕ ਹੈ ਨਾ ਜੀ? ਤੇ ਇਹਨਾਂ ਦਾ ਜਿੱਥੇ ਡਰਾ ਕੱਢਿਆ ਜਾਂਦਾ ਹੈ ਲੁਧਿਆਣੇ, ਉੱਥੇ ਜਿਹੜਾ ਇਹਨਾਂ ਦਾ ਸੈਂਟਰ ਆ, ਉੱਥੇ ਜਾ ਕੇ ਵੀ ਤੁਸੀਂ ਲਾਈਵ ਰਿਜ਼ਲਟ ਹੈ ਜਿਹੜਾ ਜਾ ਕੇ ਦੇਖ ਸਕਦੇ ਹੋ, ਠੀਕ ਹੈ ਨਾ ਜੀ? ਸੋ ਆਜੋ ਜੀ, ਇਹਨਾਂ ਦੇ ਪ੍ਰਾਈਜ਼ਸ, ਇਨਾਮਾਂ ਦੇ ਬਾਰੇ ਗੱਲ ਕਰ ਲੈਂਦੇ ਹਾਂ। ਪੰਜਾਬ ਸਰਕਾਰ ਦਾ ਜਿਹੜਾ ਇਹ ਗਰੰਟਡ ਇਹਦਾ ਫਸਟ ਪ੍ਰਾਈਜ਼ ਹੈ, ਉਹਦੇ ਬਾਰੇ ਤੁਹਾਨੂੰ ਦੱਸਦਾ। ਜਿਹੜਾ ਇਹਦਾ ਪੰਜਾਬ ਸਟੇਟ ਦਾ ਟਿਕਟ ਹੈ ਇਹ ਪੰਜਾਬ ਸਟੇਟ ਦੀ, 20/4/2024 ਨੂੰ ਇਹਦਾ ਡਰਾ ਹੈ। 500 ਰੁਪਏ ਦੀ ਇੱਕ ਟਿਕਟ ਹੈ ਜੀ ਇਹ, ਠੀਕ ਹੈ ਨਾ ਜੀ? ਗੌਰਮੈਂਟ ਦੀ ਹੈ, ਸਰਕਾਰੀ ਟਿਕਟ ਕਹਿ ਦਿੰਦੇ ਆਪਾਂ। ਤੇ ਗਰੰਟਡ ਇਹਦਾ ਫਸਟ ਪ੍ਰਾਈਜ਼ ਹੈ ਜੀ। ਵਿਕੀਆਂ ਹੋਈਆਂ ਟਿਕਟਾਂ ਚੋਂ ਗਰੰਟਡ ਪ੍ਰਾਈਜ਼ ਹੈ ਜਿਹੜਾ ਉਹ ਕੱਢਿਆ ਜਾਣਾ, ਜਨਤਾ ਦੇ ਸਾਹਮਣੇ ਕੱਢਿਆ ਜਾਣਾ ਜੀ ਪੰਜਾਬ ਸਟੇਟ ਦਾ, ਠੀਕ ਹੈ ਨਾ ਜੀ? ਸੋ ਪੰਜਾਬ ਸਟੇਟ ਦਾ ਫਸਟ ਪ੍ਰਾਈਜ਼ ਹੈ ਇਹਦਾ 2.5 ਕਰੋੜ ਦਾ ਵਿਕੀਆਂ ਹੋਈਆਂ ਟਿਕਟਾਂ 'ਚੋਂ। ਫਸਟ ਪ੍ਰਾਈਜ਼ ਹੈ ਜਿਹੜਾ ਵਿਕੀਆਂ ਹੋਈਆਂ ਟਿਕਟਾਂ 'ਚੋਂ। ਇੱਥੇ ਟੋਟਲ ਟਿਕਟਾਂ ਤੁਹਾਨੂੰ ਦੱਸ ਦਿੰਦੇ ਹਾਂ, ਟੋਟਲ ਟਿਕਟਾਂ ਇਹ 'ਚ ਛਪੀਆਂ ਹੋਈਆਂ ਨੇ 8 ਲੱਖ ਟੋਟਲ ਟਿਕਟਾਂ ਛਪੀਆਂ ਗਈਆਂ। ਜਿੰਨੀਆਂ ਇਹ 'ਚੋਂ ਟਿਕਟਾਂ ਵਿਕ ਗਈਆਂ, ਫਰਜ਼ ਕਰੋ 50,000 ਮੰਨ ਲਓ ਤੁਸੀਂ ਕਿ 60,000 ਵਿਕ ਗਈਆਂ, ਲੱਖ ਵਿਕ ਗਈਆਂ, ਉਹ 'ਚੋਂ ਵਿਕੀਆਂ ਹੋਈਆਂ ਟਿਕਟਾਂ 'ਚੋਂ ਫਸਟ ਪ੍ਰਾਈਜ਼ ਹੈ ਜਿਹੜਾ ਗਰੰਟਡ ਦਿੱਤਾ ਜਾਣਾ ਪਬਲਿਕ 'ਚ, ਠੀਕ ਹੈ ਨਾ ਜੀ? ਇਹ ਧਿਆਨ ਰੱਖਿਓ ਤੁਸੀਂ। ਅਤੇ ਉਹ ਇੱਕ ਹੀ ਬੰਦੇ ਨੂੰ ਦਿੱਤਾ ਜਾਣਾ 2.5 ਕਰੋੜ ਦਾ ਫਸਟ ਪ੍ਰਾਈਜ਼ ਵਿਕੀਆਂ ਹੋਈਆਂ ਟਿਕਟਾਂ 'ਚੋਂ, ਠੀਕ ਹੈ ਨਾ ਜੀ? ਅਤੇ ਸੈਕਿੰਡ ਪ੍ਰਾਈਜ਼ ਦੀ ਗੱਲ ਕਰਦੇ ਹਾਂ ਜੀ। ਸੈਕਿੰਡ ਪ੍ਰਾਈਜ਼ ਇਹਦਾ ਹੈਗਾ ਜੀ 10 ਲੱਖ ਦਾ, ਉਹ ਦਿੱਤਾ ਜਾਣਾ 10 ਬੰਦਿਆਂ ਨੂੰ, 10 ਜਣਿਆਂ ਨੂੰ 10-10 ਲੱਖ ਰੁਪਈਆ ਦਿੱਤਾ ਜਾਣਾ ਜੀ, ਠੀਕ ਹੈ ਨਾ ਜੀ? ਅਤੇ ਤੁਹਾਨੂੰ ਇਹਦੇ ਨਾਲ ਹੀ ਦੱਸ ਦਿੰਦਾ, ਜਿਹੜਾ ਜਿਵੇਂ ਫਸਟ ਪ੍ਰਾਈਜ਼ ਇਹਦਾ 2.5 ਕਰੋੜ ਦਾ ਨਿਕਲਣਾ ਇੱਕ ਜਣੇ ਨੂੰ, ਉਹਦੇ ਨਾਲ ਜਿਹੜਾ ਏਜੰਟ ਸੇਲਰ ਨੂੰ ਦਿੱਤਾ ਜਾਣਾ ਉਹ 20 ਲੱਖ ਰੁਪਈਆ ਦਿੱਤਾ ਜਾਣਾ ਅੱਡ, ਮਤਲਬ ਅਲੱਗ ਤੋਂ। 2.5 ਕਰੋੜ ਤਾਂ ਵਿਨਰ ਨੂੰ ਮਿਲ ਗਿਆ ਜਿਹਨੇ ਟਿਕਟ ਖਰੀਦੀ ਸੀ, ਅਤੇ ਜਿਹਨੇ ਟਿਕਟ ਵੇਚੀ ਹੈ ਗਾਹਾਂ ਉਸ ਸੇਲਰ ਨੂੰ 20 ਲੱਖ ਰੁਪਈਆ, ਅਤੇ ਜਿਹੜਾ ਉੱਥੇ ਸਬ ਸਟੋਕ ਲਿਸਟ ਹੈ ਉਹਨੂੰ ਦਿੱਤਾ ਜਾਣਾ ਜੀ 5 ਲੱਖ ਰੁਪਈਆ। ਇਹ ਵੀ ਤੁਸੀਂ ਦੇਖ ਲਿਓ, ਜਿਵੇਂ ਆਪਾਂ ਨੇ ਟਿਕਟ ਕਿਸੇ ਤੋਂ ਲੈ ਲਈ, ਜਿਹੜੇ ਸਟਾਲਰ ਬੈਠੇ ਨੇ ਜਿਵੇਂ ਸੰਗਰੂਰ ਪਟਿਆਲੇ ਆਪਣੇ ਬੱਸ ਸਟੈਂਡਾਂ ਦੇ ਨਾਲ ਬੈਠੇ ਹੁੰਦੇ ਨੇ, ਠੀਕ ਹੈ ਨਾ ਜੀ? ਜਿਵੇਂ ਟਿਕਟ ਖਰੀਦਦੇ ਆ ਪਾਤੜਾਂ ਮੂਨਕ ਜਿੱਥੇ ਵੀ ਬੱਸ ਸਟੈਂਡ ਦੇ ਨਾਲ ਬੈਠੇ ਹੁੰਦੇ ਨੇ, ਉਹ ਜਿਹੜਾ ਟਿਕਟ ਵੇਚਦਾ ਉਹਨਾਂ ਨੂੰ ਵੀ ਗੌਰਮੈਂਟ ਵੱਲੋਂ ਜਿਹੜਾ ਉਹਨਾਂ ਨੂੰ ਕਮਿਸ਼ਨ ਦਿੱਤਾ ਜਾਂਦਾ, ਠੀਕ ਹੈ ਨਾ ਜੀ? ਦੇਖ ਸਕਦੇ ਹੋ ਤੁਸੀਂ ਜਿਹੜਾ ਇਹਦਾ ਉਹ ਹੈ 2 ਕਰੋੜ 75 ਲੱਖ ਬਣਦੀ ਹੈ ਜਿਹੜੀ ਫਸਟ ਪ੍ਰਾਈਜ਼ ਦੀ ਸਣੇ ਜਿਹੜਾ ਉਹ ਕਰਦਾ ਆਪਣੇ ਸੇਲਰ ਵੇਚਦਾ, ਸਟੋਕ ਲਿਸਟ ਨੂੰ ਜਿਹੜਾ ਇਨਾਮ ਦਿੱਤਾ ਜਾਣਾ ਅਲੱਗ ਤੋਂ। ਆਪਾਂ ਨੂੰ ਤਾਂ ਜਿਹੜਾ ਜਿੱਤ ਗਿਆ ਉਹਨੂੰ ਤਾਂ 2.5 ਕਰੋੜ ਮਿਲਣਾ ਹੀ ਹੈ, ਪਲੱਸ ਗੌਰਮੈਂਟ ਉਹਨਾਂ ਨੂੰ ਆਪਣਾ ਕਮਿਸ਼ਨ ਦਿੰਦੀ ਹੈ ਉਹਨਾਂ ਨੂੰ, ਠੀਕ ਹੈ ਨਾ ਜੀ, ਜਿਹੜੇ ਟਿਕਟਾਂ ਵੇਚਦੇ ਨੇ। ਅਤੇ ਸੈਕਿੰਡ ਪ੍ਰਾਈਜ਼ 10 ਲੱਖ ਦਾ ਜੀ, ਉਹ 10 ਬੰਦਿਆਂ ਨੂੰ ਦਿੱਤਾ ਜਾਣਾ ਹੈ। ਅਤੇ ਇਹ 'ਚੋਂ ਜਿਹੜਾ ਸੇਲਰ ਵੇਚਦਾ ਉਹਨੂੰ ਦਿੱਤਾ ਜਾਣਾ 1 ਲੱਖ ਰੁਪਈਆ, ਜਿਹੜਾ ਜਿਹਨੂੰ 10 ਲੱਖ ਦੀ ਜਿਹਨੀ ਟਿਕਟ ਵੇਚੀ ਦਾ ਪ੍ਰਾਈਜ਼ ਲੱਗ ਗਿਆ, ਅਤੇ ਉਸ ਜਿਹੜਾ ਹੁੰਦਾ ਸਬ ਸਟੋਕ ਲਿਸਟ ਨੂੰ 50,000 ਦਿੱਤਾ ਜਾਣਾ, ਠੀਕ ਹੈ ਨਾ ਜੀ? ਅਤੇ ਥਰਡ ਪ੍ਰਾਈਜ਼ ਦੀ ਗੱਲ ਕਰੀਏ, ਉਹ ਹੈਗਾ 5 ਲੱਖ ਦਾ ਜੀ, ਉਹ ਵੀ 10 ਬੰਦਿਆਂ ਨੂੰ ਦਿੱਤਾ ਜਾਣਾ। ਜੇ ਉਹ 'ਚੋਂ ਸੇਲਰ ਦੀ ਕੋਈ ਟਿਕਟ ਵਿਕ ਗਈ, ਮਤਲਬ ਇਨਾਮ ਲੱਗ ਗਿਆ, ਉਹ 'ਚ 50,000 ਤਾਂ ਸੇਲਰ ਨੂੰ ਦਿੱਤਾ ਜਾਣਾ ਅਤੇ 20,000 ਦਿੱਤਾ ਜਾਣਾ ਸਬ ਸਟੋਕ ਲਿਸਟ ਨੂੰ, ਠੀਕ ਹੈ ਨਾ ਜੀ? ਅਤੇ ਹੁਣ ਅੱਜ ਚੌਥੇ ਪ੍ਰਾਈਜ਼ 'ਤੇ, ਚੌਥਾ ਪ੍ਰਾਈਜ਼ ਹੈਗਾ 9,000 ਦਾ, ਉਹ ਦਿੱਤਾ ਜਾਣਾ 800 ਵਿਨਰ ਨੂੰ, 800 ਵਿਨਰ ਨੂੰ 9,000 ਰੁਪਈਆ ਦਿੱਤਾ ਜਾਣਾ ਜੀ ਪਰ ਪਰਸਨ, ਮਤਲਬ ਇੱਕ ਜਣੇ ਨੂੰ 9,000, 800 ਜਣਿਆਂ ਨੂੰ 9-9,000, ਦੇਖ ਲਿਓ ਤੁਸੀਂ, ਠੀਕ ਹੈ ਨਾ ਜੀ? ਅਤੇ ਜਿਹੜੀ ਇਹਦੀ ਕੀਮਤ ਹੋ ਗਈ ਟੋਟਲ 800 ਗੁਣਾ 9,000, ਇਹ ਹੋ ਗਿਆ 80 ਲੱਖ, ਇਹ ਹੋ ਗਿਆ। ਅਤੇ 7,000 ਦਿੱਤਾ ਜਾਣਾ ਪੰਜਵੇਂ ਪ੍ਰਾਈਜ਼ 'ਚ ਦਿੱਤਾ ਜਾਣਾ 7,000 1500 ਪਰ 1600 ਪਰਸਨਾਂ ਨੂੰ ਉਹ, ਠੀਕ ਹੈ ਨਾ ਜੀ? ਅਤੇ ਦੁਬਾਰਾ ਫਿਰ ਦੱਸ ਦੇਣਾ, ਪੰਜਵਾਂ ਪ੍ਰਾਈਜ਼ ਦਾ ਜਿਹੜਾ 7,000 ਦਾ, ਉਹ 1600 ਪਰਸਨ ਨੂੰ ਦਿੱਤਾ ਜਾਣਾ। ਇਹਦੀ ਕੀਮਤ ਬਣ ਗਈ, ਇਹਦੀ ਕੀਮਤ ਬਣ ਗਈ 120 ਲੱਖ ਰੁਪਏ, ਠੀਕ ਹੈ ਨਾ ਜੀ?
1 ਕਰੋੜ 20 ਲੱਖ ਰੁਪਈਆ, ਸੌਰੀ। ਤੇ ਜਿਹੜਾ ਆ ਗਿਆ ਛੇਵਾਂ ਪ੍ਰਾਈਜ਼ ਇਹਦਾ, ਛੇਵਾਂ ਪ੍ਰਾਈਜ਼ ਹੈਗਾ 2500 ਦਾ, ਉਹ ਦਿੱਤਾ ਜਾਣਾ 16,000 ਪਰਸਨਾਂ ਦੇ ਵਿੱਚ, ਠੀਕ ਹੈ ਨਾ ਜੀ। ਸੋ ਟੋਟਲ ਜਿਹੜੀ ਟਿਕਟਾਂ ਦੀ ਜਿਹੜੀ ਆਪਾਂ ਜਿੰਨਾ ਪ੍ਰਾਈਜ਼ਸ ਵਿੱਚ ਸੇਲਰ ਦੀ ਲਾ ਕੇ, ਵਿੱਚ ਸਬ ਸਟਾਕ ਲਿਸਟ ਦੀ, ਵਿੱਚ ਜਿਹੜਾ ਵਿਨ ਕਰਦਾ ਹੈ ਟਿਕਟ ਵਿਨਰ ਹੈ ਉਹਦੀ ਲਾ ਕੇ ਕੁੱਲ ਟੋਟਲ ਬਣਦੀ ਹੈ ਪ੍ਰਾਈਜ਼ਸ 10 ਕਰੋੜ 87 ਲੱਖ ਰੁਪਇਆ ਕੀਮਤ ਬਣਦੀ ਹੈ ਪੰਜਾਬ ਸਰਕਾਰ ਜਿਹੜੀ ਦਿੰਦੀ ਹੈ। ਤੇ ਧਿਆਨ ਨਾਲ ਤੁਸੀਂ ਦੇਖ ਲਿਓ, ਮੈਂ ਦੁਬਾਰਾ ਫਿਰ ਤੋਂ ਦੱਸ ਦਿੰਦਾ। ਫਸਟ ਪ੍ਰਾਈਜ਼ ਹੈ ਇਹ ਹੈਗੀ ਹੈ ਪੰਜਾਬ ਸਟੇਟ ਦੀ ਜਿਹੜੀ ਟਿਕਟ ਹੈ ਇਹ ਪੰਜਾਬ ਸਟੇਟ ਡਿਅਰ ਵਿਸਾਖੀ ਬੰਪਰ 2024, ਠੀਕ ਹੈ ਨਾ ਜੀ। ਤੇ ਫਸਟ ਪ੍ਰਾਈਜ਼ ਇਹਦਾ ਹੈਗਾ ਜੀ 20/4/2024 ਨੂੰ ਇਹਦਾ 8 ਵਜੇ ਦਾ ਡਰਾ ਹੈ, ਲਾਈਵ ਡਰਾ ਹੋਊਗਾ। ਤੇ ਫਸਟ ਪ੍ਰਾਈਜ਼ ਇਹਦਾ 2.5 ਕਰੋੜ ਦਾ ਜੀ, ਉਹ ਇੱਕ ਬੰਦੇ ਨੂੰ ਦਿੱਤਾ ਜਾਣਾ, ਵਿਕੀਆਂ ਹੋਈਆਂ ਟਿਕਟਾਂ 'ਚੋਂ ਦਿੱਤਾ ਜਾਣਾ। ਤੇ ਸੈਕਿੰਡ ਪ੍ਰਾਈਜ਼ ਹੈ ਜੀ ਜਿਹੜਾ ਉਹ ਹੈਗਾ ਇਹਦਾ 10 ਲੱਖ ਦਾ ਜੀ, ਉਹ ਦਿੱਤਾ ਜਾਣਾ 10 ਪਰਸਨ ਨੂੰ। ਤੇ ਜਿਹੜਾ ਹੈਗਾ ਇਹਦਾ ਥਰਡ ਪ੍ਰਾਈਜ਼ ਉਹ ਹੈਗਾ 5 ਲੱਖ ਦਾ ਜੀ, ਉਹ ਵੀ 10 ਪਰਸਨ ਨੂੰ ਦਿੱਤਾ ਜਾਣਾ ਹੈ ਜੀ। ਤੇ ਜਿਹੜਾ ਇਹਦਾ ਹੈਗਾ ਫੋਰਥ ਪ੍ਰਾਈਜ਼ ਉਹ 9000 ਦਾ, ਉਹ 800 ਵਿਨਰ ਨੂੰ ਦਿੱਤਾ ਜਾਣਾ ਜੀ। ਫਿਫਥ ਪ੍ਰਾਈਜ਼ ਹੈਗਾ 7000 ਦਾ, ਉਹ 1600 ਪਰਸਨ ਨੂੰ ਦਿੱਤਾ ਜਾਣਾ ਜੀ। ਸਿਕਸਥ ਜੋ ਕਿ ਲਾਸਟ ਪ੍ਰਾਈਜ਼ ਆ ਉਹ ਹੈਗਾ 2500 ਦਾ, 16,000 ਪਰਸਨ ਦੇ ਵਿੱਚ ਦਿੱਤਾ ਜਾਣਾ, ਠੀਕ ਹੈ ਨਾ ਜੀ। ਸੋ ਧਿਆਨ ਨਾਲ ਦੇਖ ਲਿਓ, ਗੌਰਮੈਂਟ ਦੀਆਂ ਟਿਕਟਾਂ ਨੇ, 8 ਲੱਖ ਟੋਟਲ ਟਿਕਟਾਂ ਹੋਣਗੀਆਂ। ਸਟਾਰਟਿੰਗ ਨੰਬਰ ਹੋਣਗੇ 2000 ਤੋਂ ਲੈ ਕੇ 20000 ਤੋਂ ਲੈ ਕੇ 9,99,999, ਇਹਦੇ ਵਿੱਚ ਵਿੱਚ ਟਿਕਟਾਂ ਹੋਣਗੀਆਂ। 2 ਲੱਖ ਤੋਂ ਸਟਾਰਟ ਹੋ ਕੇ 9,99,999 ਦੇ ਵਿੱਚ ਟਿਕਟਾਂ ਹੋਣਗੀਆਂ। ਸੀਰੀਜ਼ ਕੋਈ ਨਹੀਂ ਹੋਊਗੀ, ਸਟਾਰਟਿੰਗ ਨੰਬਰ ਹੋਣਗੇ 2, 3, 4, 5, 6, 7, 8, 9, ਠੀਕ ਹੈ ਨਾ ਜੀ। ਇਹਦੇ ਵਿੱਚ ਵਿੱਚ ਹੋਣਗੀਆਂ, ਤੁਸੀਂ ਦੇਖ ਲਿਓ। ਤੇ ਇਹ ਜਿਹੜਾ ਇਹਦਾ ਟਿਕਟ ਹੈ, ਇਹਦਾ ਤੁਸੀਂ ਜਦੋਂ ਟਿਕਟ ਲਓਗੇ ਇਹਦੀ ਪਹਿਚਾਣ ਕਰਨ ਬਾਰੇ ਜਾਣਕਾਰੀ ਲੈਣੀ ਆ, ਉਹ ਅਸੀਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ। ਟਿਕਟ ਓਰੀਜਨਲ ਹੈ ਕਿ ਡੁਪਲੀਕੇਟ ਹੈ, ਇਹ ਤੁਸੀਂ ਸਾਡੀ ਵੀਡੀਓ ਅਸੀਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦਾਂਗੇ, ਉੱਥੇ ਜਾ ਕੇ ਤੁਸੀਂ ਵੀਡੀਓ ਜਿਹੜੀ ਧਿਆਨ ਨਾਲ ਦੇਖ ਲਿਓ, ਠੀਕ ਹੈ ਨਾ ਜੀ। ਤੇ ਦੂਜੀ ਗੱਲ, ਕਦੇ ਵੀ ਟਿਕਟਾਂ ਜਿਹੜੀ ਲੈਂਦੇ ਹੋ ਤੁਸੀਂ ਉਹ ਹਮੇਸ਼ਾ, ਮੈਂ ਤਾਂ ਐਂ ਕਹੂੰਗਾ ਵੀ ਟਿਕਟਾਂ ਬਹੁਤੀਆਂ ਨਾ ਪਾਓ, ਕਿਰਪਾ ਕਰਕੇ ਮੇਰੀ ਬੇਨਤੀ ਇਹ ਹੈ। ਜੇਕਰ ਪਾਉਣੀ ਹੈ ਟਿਕਟ ਤਾਂ ਇੱਕ ਹੀ ਪਾਓ, ਇੱਦੂ ਵੱਧ ਕੋਈ ਨਾ ਪਾਓ, ਹੱਥ ਬੰਨ੍ਹ ਕੇ ਬੇਨਤੀ ਹੈ। ਸੋ ਆਪਣੀ ਤਾਂ ਇਹ ਹੈ, ਜਿਹੜਾ ਮਤਲਬ ਕੰਡੀਸ਼ਨ ਠੀਕ ਹੈ ਜਾਂ ਜਿਹਦੀ ਨਹੀਂ ਵੀ, ਕਿਰਪਾ ਕਰਕੇ ਟਿਕਟਾਂ ਘੱਟ, ਜਮੀ ਘੱਟ, ਇੱਕ ਮਸਾਂ ਪਾਓ ਜਿਹਨੇ ਪਾਉਣੀ ਹੈ ਤਾਂ, ਮੇਰੀ ਸਲਾਹ ਮੰਨੋ ਤਾਂ ਪਾਓ ਉੱਥੋਂ ਜਿਹੜੀ ਪੱਕੀ ਸਟਾਲ ਹੈ, ਜਿਹੜਾ ਬੰਦਾ ਲਾਈ ਬੈਠਾ ਹੈ। ਜਿਵੇਂ ਤੁਰਦੇ ਫਿਰਦੇ ਤੋਂ ਧਿਆਨ ਨਾਲ, ਔਨਲਾਈਨ ਤੋਂ ਬਚੋ। ਔਨਲਾਈਨ ਤੋਂ ਕੋਈ ਟਿਕਟ ਮਤਲਬ ਸਾਰੇ ਇਹ ਠੱਗੀਆਂ ਠੋਰੀਆਂ, ਸੋ ਤੁਹਾਨੂੰ ਪਤਾ ਹੀ ਹੈ ਕਈ ਵਾਰ ਫੇਕ ਆ ਉਹ ਕਰਕੇ ਨਾ ਤੁਹਾਤੋਂ ਪੈਸੇ ਠੱਗੇ ਜਾਂਦੇ ਨੇ। ਇਸ ਕਰਕੇ ਟਿਕਟ ਤੁਸੀਂ ਜਾ ਕੇ ਸਟਾਲ ਤੋਂ ਲਓ, ਜਿਹੜਾ ਟਿਕਟ ਕੋਈ ਵੇਚਦਾ ਸੇਲਰ ਪੱਕਾ ਦੁਕਾਨ 'ਤੇ।
ਸਟਾਲ ਲਾ ਕੇ ਬਹਿੰਦਾ ਜੋ ਬਕਾਇਦਾ ਉਹ ਮੋਹਰ ਲਾ ਕੇ ਦਿੰਦਾ ਆਪਦੀ, ਠੀਕ ਹੈ ਨਾ ਜੀ। ਸੋ ਇਹੀ ਜਾਣਕਾਰੀ ਦੇਣੀ ਸੀ ਤੇ ਸਮਝ ਗਏ ਹੋਵੋਗੇ ਸਾਰੇ, ਠੀਕ ਹੈ ਨਾ ਜੀ। ਸੋ ਠੀਕ ਹੈ ਜੀ, ਫਿਰ ਕਰਿਓ ਆਪਣੇ ਸੰਗਰੂਰ PB 13 ਵਾਲੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ, ਨਮਸਕਾਰ, ਰੱਬ ਰਾਖਾ। Happy Mahashivratri to all and happy Women's Day. Thank you.